ਜਿਹੜੀ ਬੀਜੇਪੀ ਹੈ ਜੀ, ਹੁਣ ਉਹਦੇ ਵਿੱਚ ਇੰਦਰਪ੍ਰੀਤ ਹੋਣਾਂ ਨੇ ਗੱਲ ਕਹੀ ਸੀ, ਸਾਡੇ ਦੇਸ਼ ਦੇ ਅੰਦਰ ਵੀ ਪ੍ਰੋਬਲਮ ਹੈ, ਬਾਹਰਲੀਆਂ ਤਾਂ ਹੈਗੀਆਂ ਹੈਗੀਆਂ ਨੇ, ਬੀਜੇਪੀ ਦੇ ਅੰਦਰ ਵੀ ਪ੍ਰੋਬਲਮ ਹੈ, ਕਿਉਂਕਿ ਇਸ ਵੇਲੇ ਬੀਜੇਪੀ ਮਿਨੋਰਿਟੀ 'ਚ ਹੈ, 240 ਹੈ ਉਹਨਾਂ ਕੋਲੇ। ਜਿਹੜਾ ਵਾਈਸ ਪ੍ਰੈਜ਼ੀਡੈਂਟ ਆ ਉਹ ਰਿਜ਼ਾਈਨ ਕਰ ਗਿਆ ਸੀਗਾ, ਮਿਸਟਰ ਧਨਖੜ। ਉਹਨਾਂ ਨੇ ਆਪਣਾ ਨਵਾਂ ਬੰਦਾ ਜਿਹੜਾ ਹੈਗਾ ਉਹ ਕਰ ਦਿੱਤਾ ਜੀ, ਨੋਮੀਨੇਟ ਕਰ ਦਿੱਤਾ ਆਪਦਾ ਵੀ-ਪੀ ਕੈਂਡੀਡੇਟ। ਉਹ ਮਿਸਟਰ ਸੀਪੀ ਰਾਧਾਕ੍ਰਿਸ਼ਨਨ ਆ। ਇਸ ਵੇਲੇ ਜੀ ਉਹ ਮਹਾਰਾਸ਼ਟਰ ਦਾ ਗਵਰਨਰ ਹੈ ਔਰ ਇਹ ਬੰਦਾ ਆਰਐਸਐਸ ਦਾ ਸ਼ੁਰੂ ਤੋਂ ਉਹਦੇ ਨਾਲ ਜੁੜਿਆ ਹੈ। ਨਥਿੰਗ ਰੋਂਗ ਵਿਦ that, ਠੀਕ ਹੈ, ਉਹ ਪਾਰਟੀ ਰੂਲਿੰਗ ਪਾਰਟੀ ਹੈ। ਆਰਐਸਐਸ ਦੇ ਉੱਤੇ RSS and the ruling faction of the BJP, they are at odds. ਤੁਹਾਨੂੰ ਯਾਦ ਹੋਊਗਾ ਜੇਪੀ ਨੱਡਾ ਨੇ ਕਿਹਾ ਸੀਗਾ ਇਲੈਕਸ਼ਨ ਦੌਰਾਨ, ਅਸੀਂ ਹੁਣ ਵੱਡੇ ਹੋ ਗਏ, ਸਾਨੂੰ ਆਰਐਸਐਸ ਦੀ ਲੋੜ ਨਹੀਂ ਹੈਗੀ। ਆਹ ਬੰਦਾ ਆਰਐਸਐਸ ਦਾ ਰੱਖਿਆ ਕਿਉਂ? 240 ਹੈ, ਨੰਬਰ ਨਹੀਂ ਬਣਦਾ, ਆਰਐਸਐਸ ਪਰੇ ਹੋਣ ਲੱਗੀ ਹੋਈ ਹੈ। ਤੁਹਾਨੂੰ ਯਾਦ ਹੋਊਗਾ ਹਾਲੇ ਤੱਕ ਜੇਪੀ ਨੱਡਾ ਬਦਲਣ ਵਾਲਾ, ਐਕਸਪਾਇਰ ਹੋ ਚੁੱਕਾ ਉਹਦਾ ਟਰਮ। ਆਰਐਸਐਸ ਤੇ ਬੀਜੇਪੀ ਦੀ ਆਪਸ ਵਿੱਚ ਪੂਰੀ ਬਣਦੀ ਨਹੀਂ ਹੈ, ਇਸੇ ਕਰਕੇ ਕਿਸੇ ਉੱਤੇ ਸਹਿਮਤੀ ਨਹੀਂ ਹੋ ਰਹੀ। ਆਹ ਜਿਹੜਾ ਅਨਾਉਂਸ ਕੀਤਾ ਗਿਆ, ਹਜੇ ਜਿਹੜਾ ਐਨਡੀਏ ਗਰੁੱਪ ਹੈਗਾ ਉਹਦੀ ਮੀਟਿੰਗ ਸੱਦੀ ਹੋਈ ਸੀ ਸਾਰੀਆਂ ਪਾਰਟੀਆਂ ਦੀ। ਉਹ ਪਾਰਟੀਆਂ ਦੀ ਮੀਟਿੰਗ ਕਰਨ ਤੋਂ ਪਹਿਲਾਂ ਪਹਿਲਾਂ ਨੋਮੀਨੇਟ ਕਰ ਦਿੱਤਾ। ਕਿਉਂ? ਕਿਉਂ ਆਰਐਸਐਸ ਨੇ ਗਲ ਗੂਠਾ ਦਿੱਤਾ ਹੈ।